ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਜ਼ਿਲ੍ਹੇ ਜਲੰਧਰ ਦਾ ਤਹਿਸੀਲ ਸ਼ਾਹਕੋਟ ਦਾ ਮਾਣਮੱਤਾ ਨਗਰ ਆ, ਨੰਗਲ ਅੰਬੀਆਂ ਪਿੰਡ ਦੇ ਗੁਆਂਢੀ ਆ ਪਿੰਡ ਮਿੱਤਰੋ, ਕੰਨੀਆਂ ਖੁਰਦ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਤਿੰਨ ਜਾਨਵਰ ਵਿਕਾਊ ਆ, ਸਾਰੀ ਜਾਣਕਾਰੀ ਲੈਂਦੇ ਡਿਟੇਲ ਜਾਣਦੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਆ ਵੱਡੇ ਬਾਈ?
ਬਹੁਤ ਵਧੀਆ ਵੀਰ ਜੀ।
ਸਿਹਤਾਂ ਦੇ ਪਰਿਵਾਰ?
ਬਸ ਠੀਕ ਠਾਕ।
ਚਲੋ ਸ਼ੁਕਰ। ਅੱਛਾ, ਜਾਨਵਰ ਤਿੰਨ ਵਿਕਾਊ ਆ ਹਨਾ?
ਹਾਂਜੀ ਹਾਂਜੀ।
ਪਹਿਲੇ ਨੰਬਰ ਤੇ ਬੱਲੀ ਮੈਂਹ ਜਿਹੜੀ ਵੀਰੇ, ਕਿੰਨੇ ਚਿਰ ਦੀ ਗੱਭਣ ਆ?
ਇਹ ਵੀਰ ਜੀ 9 ਮਹੀਨਿਆਂ ਦੀ ਗੱਭਣ ਆ।
ਦੁੱਧੋਂ ਡਰਾਈ ਆ?
ਹਾਂਜੀ।
ਮਹੀਨਾ ਡੇਢ ਮਹੀਨੇ ਰਹਿ ਗਿਆ ਫਿਰ ਤਾਂ ਨਾ?
ਮਹੀਨਾ ਕੁ ਰਹਿ ਗਿਆ ਵੀਰ ਜੀ।
ਮਹੀਨਾ ਕੁ ਰਹਿ ਗਿਆ। ਦੁੱਧ ਕਿੰਨਾ ਕੁ ਦੇ ਗਈ ਸੀ ਵੀਰੇ?
ਦੁੱਧ ਸੀਗਾ 14 ਲੀਟਰ ਦਾ ਰਿਕਾਰਡ।
ਠੀਕ ਆ ਵੱਡੇ ਬਾਈ, ਨੀਲੀ ਰਾਵੀ ਚ ਪੈ ਗਈ ਹਨਾ?
ਹਾਂਜੀ ਹਾਂਜੀ।
ਹਾਂ, ਲਈ ਪੁੱਤ ਕੁਆਲਿਟੀ ਦਿਖਾ ਦੀ ਸਾਰੀ, ਮੈਂਹ ਦੀ ਕੁਆਲਿਟੀ ਬਹੁਤ ਆ, ਸਾਂਭਣ ਵਾਲਾ ਬੰਦਾ ਹੋਵੇ ਮੈਂ ਤਾਂ ਦੁੱਧ ਜਿੰਨਾ ਮਰਜ਼ੀ ਲੈ ਲੈ, ਕਿਉਂ ਬਾਈ?
ਹਾਂਜੀ ਹਾਂਜੀ।
ਹੂੰ। ਅੱਛਾ, ਇਹਦਾ ਵੀ ਰੇਟ ਫਿਰ ਵੀਰੇ?
ਇਹਦਾ ਫੋਨ ਤੇ ਵੀਰ ਜੀ।
ਠੀਕ ਆ ਵੀਰੇ, ਤੋਰ ਦਈਏ ਇਹਨੂੰ ਕਿ ਇੱਥੇ ਖੜੀ ਆ? ਵਿਖਾ ਦੇ, ਤੋਰ ਦੇ ਮਾੜੀ ਜਿਹੀ, ਖੋਲ ਦੇ, ਕਰੀ ਦੇ ਕਲੀਅਰ।
ਤੋਰ ਦਿੰਦੇ।
ਲੈ ਮਿੱਤਰੋ, ਇਹ 9 ਮਹੀਨੇ ਦੀ, ਇੱਕ ਮਹੀਨਾ ਬਾਕੀ ਆ ਸੂਣ ਦੇ ਵਿੱਚ। ਇਹਦਾ ਕਰਮ ਵਾਲੀ ਦਾ ਦੇਖ ਸਕਦੇ, ਮੈਂਹ ਪੁੜੇ ਪੜੇ ਦੀ ਬਹੁਤ ਚੰਗੀ, ਚੌੜੀ ਉੱਚੀ ਲੰਮੀ ਮੈਂਹ ਆ, ਤੁਸੀਂ ਦੇਖ ਸਕਦੇ ਆ ਬਾਈ, ਆਪ ਵੀ ਆ ਕੇ ਵੀ ਵੇਖ ਲਓ ਭਾਵਾਂ ਦੀ, ਤੁਹਾਨੂੰ ਪਸੰਦ ਆਉਣਗੀਆਂ, ਇਹ ਗੱਲ ਨਹੀਂ ਕਹਿਣ ਵਾਲੀ ਹੈਗੀ ਕੋਈ। ਹੂੰ ਹੂੰ ਨਹੀਂ ਠੀਕ ਹੈ, ਲਿਆ ਵੱਡੇ ਬਾਈ। ਹੂੰ। ਹੁਣ ਇਹ ਤੋਂ ਬਾਅਦ ਆਪਾਂ ਤਿਆਰ ਮੈਂਹ ਵਿਖਾਉਣੀ ਹਨਾ ਬਾਈ?
ਹਾਂਜੀ।
ਹੂੰ। ਇਹਨੂੰ ਬੰਨ ਦੇ ਕਰੀ, ਮੈਂਹ ਚੰਗੀ ਆ ਯਾਰ ਇਹ, ਥੱਲੋਂ ਤਾਂ ਬਹੁਤ ਬਣਦੀ ਹੋਣੀ ਬਾਈ ਹਨਾ?
ਹਾਂਜੀ ਹਾਂਜੀ ਵੀਰ ਜੀ।
ਹੂੰ। ਲਿਬਾਸ ਹੀ ਬਹੁਤ ਚੰਗਾ ਮੈਂਹ ਨੂੰ, ਪੱਧਰੀ ਪੁੱਧਰੀ ਬਹੁਤ ਹੋਊਗੀ। ਤੇ ਵੀਰੇ ਆਹ ਮੈਂਹ ਜਿਹੜੀ ਬਾਈ?
ਇਹ ਵੀਰ ਜੀ ਬਸ ਤਿਆਰੀ 'ਚ ਹਫ਼ਤਾ ਕੁ ਲੈਂਦੀ ਆ।
ਹਫਤਾ ਲੈਂਦੀ ਹੈ।
ਹਾਂਜੀ।
ਇਹ ਦੁੱਧ ਕਿੰਨਾ ਕੁ ਦੇ ਦਿੰਦੀ ਹੋਊਗੀ ਵੀਰੇ?
ਇਹਦਾ ਵੀਰੇ 14 ਕੁ ਲੀਟਰ ਚੋਇਆ।
ਸਿੰਗ ਸੁੰਗ ਬਹੁਤ ਚੰਗਾ ਹਨਾ ਵੀਰੇ?
ਹਾਂਜੀ ਹਾਂਜੀ।
ਸੂਆ ਦਾ ਤੀਜਾ ਚੌਥਾ ਹੋਊਗੀ ਵੀਰੇ ਵੀ?
ਤੀਜਾ ਵੀਰ ਜੀ।
ਹਾਂ, ਲਿੱਸੇ ਰਹਿ ਗਏ ਪਸ਼ੂ ਹਨਾ, ਕੀ ਕਾਰਨ ਬਣ ਗਿਆ?
ਪਸ਼ੂ ਪਤਾ ਨਹੀਂ, ਡਾਕਟਰ ਕਹਿੰਦਾ ਖਾਲੀ ਆ, ਉਹਦਾ ਕਰਕੇ ਹੋ ਗਿਆ।
ਹਾਂ, ਅੱਛਾ, ਤੂੰ ਇਹ ਚੈੱਕ ਨਹੀਂ ਕਰਾਈ ਪਹਿਲਾਂ?
ਚੈੱਕ ਨਹੀਂ ਕਰਾਈ, ਉਹ ਕਹਿੰਦਾ ਖਾਲੀ ਆ, ਬਾਅਦ ਚ ਹੁਣ ਛੱਡੇ 20 ਕੁ ਦਿਨ ਹੋਏ ਇਹਨੂੰ ਚੋਈ ਨੂੰ।
ਅੱਛਾ, ਇਹਦਾ ਯਾਰ ਸੀਲ ਹੀ ਬਹੁਤ ਹਨਾ।
ਹਾਂਜੀ ਹਾਂਜੀ ਹਾਂਜੀ।
ਹੂੰ।
ਦੁੱਧ ਸੀਗਾ 6 ਕਿਲੋ ਹੁਣ ਵੀ।
ਅੱਛਾ, ਹੁਣ ਵੀਰੇ ਹੁਣ ਮੰਨ ਲਾ ਤਿਆਰੀ ਦਾ ਹਫਤਾ 10 ਦਿਨ ਲੈ ਜੂਗੀ ਹਨਾ?
ਹਾਂਜੀ। ਹਫ਼ਤਾ ਕੀ ਲਊ ਮਸੀਂ।
ਹੂੰ।
ਹਾਂਜੀ।
ਅੱਛਾ, ਇਹਦਾ ਰੇਟ ਬਾਈ?
ਇਹਦਾ ਵੀ ਜੀ ਫੋਨ ਤੇ।
ਠੀਕ ਹੈ, ਜਾਇਜ਼ ਹੀ ਹੋਊਗਾ ਇਹਦਾ ਵੇ?
ਹਾਂਜੀ ਹਾਂਜੀ।
ਠੀਕ ਹੈ, ਤੋਰ ਦਈਏ ਵੀਰੇ ਮਾੜਾ ਜਿਹਾ, ਕੱਢ ਦੇ ਬਾਹਰ।
ਤੋਰ।
ਲੈ ਮਿੱਤਰੋ, ਕਈ ਵਾਰੀ ਐ ਵੀ ਚੱਕਰ ਪੈ ਜਾਂਦਾ ਵੀ ਬਾਈ ਨੇ ਖਾਲੀ ਕਹਿਤਾ ਸੀ ਮੈਂ, ਤੇ ਵੇਖ ਲਓ ਇਹ ਗੱਭਣ ਨਿਕਲ ਆਈ। ਡਾਕਟਰ ਉਸਤਾਦਾਂ ਦੇ ਵੀ ਜਾਵਾਂ ਵਾਰੇ ਵਾਰੇ ਹੈਂ, ਨਹੀਂ ਪਤਾ ਲੱਗਦਾ ਕਈ ਵਾਰੀ ਡਾਕਟਰ ਰੱਬ ਥੋੜਾ, ਕਈ ਵਾਰੀ ਬਈ ਕੁਦਰਤ ਵੱਲੋਂ ਹੀ ਹਨਾ, ਇਹ ਡਾਕਟਰ ਦੇ ਵੱਸ ਵੀ ਨਹੀਂ ਹੁੰਦਾ ਕਈ ਵਾਰੀ, ਨਹੀਂ ਪਤਾ ਲੱਗਦਾ, ਆਪਾਂ ਸਿਆਣੇ ਥੋੜਾ ਯਾਰ ਸਾਰੇ, ਕਈ ਵਾਰੀ ਰੱਬ ਕੁਦਰਤ ਤੇ ਗੱਲਾਂ ਸਾਰੀਆਂ ਇਹ।
ਆ ਜਾ। ਹਾਂਜੀ ਹਾਂਜੀ। ਹਾਂਜੀ
ਹੂੰ। ਲਿਆ ਵੀਰੇ, ਰੇਟ ਇਹਦਾ ਫੋਨ ਦੇ ਉੱਤੇ ਹੋਊਗਾ ਮਿੱਤਰੋ, ਤੇ ਸੂਣ ਵਾਲੀ ਆ, ਹਫ਼ਤੇ ਦੀ ਲੈ ਲਓ ਕੱਚੀ, 10 ਦਿਨਾਂ ਦੀ ਲਾ ਲਓ, ਤੁਹਾਡੇ ਤੇ ਡਿਪੈਂਡ ਆ ਹਨਾ ਵੀਰੇ?
ਹਾਂਜੀ ਹਾਂਜੀ।
ਹੂੰ। ਅੱਛਾ ਵੀਰੇ, ਮੀਣੀ?
ਇਹ 4 ਕਿਲੋ ਦੁੱਧ ਆ, ਤੋਕੜ ਆ ਜੀ, ਤੇ 22 ਦਿਨ ਹੋਏ ਟੀਕਾ ਲੱਗੇ ਨੂੰ।
ਤੇ 22 ਦਿਨ ਠੀਕ ਆ, ਬਣੀ ਹੋਣੀ ਆ ਤੇਰੇ ਕੋਲ।
ਹਾਂਜੀ ਹਾਂਜੀ।
ਠੀਕ ਆ ਵੀਰੇ, ਦੁੱਧ ਚਾਰ ਮਿਲਦੀ ਦੋਵੇਂ ਟਾਈਮ ਹੀ ਵੀਰੇ?
ਨਹੀਂ, ਇੱਕ ਟਾਈਮ ਜੀ।
ਇੱਕ ਟਾਈਮ ਮਿਲਦੀ।
ਹਾਂਜੀ।
ਕਿੰਨੇ ਦੀ ਦੇ ਦਈਏ ਵੀਰੇ ਇਹ?
ਇਹ ਕਰ ਲਾਂਗੇ 55,000 ਮੁੱਲ।
ਮਾਣ ਤਾਣ ਕਰ ਦਾਂਗੇ ਵਿੱਚ।
ਹਾਂਜੀ ਹਾਂਜੀ।
ਕੱਢੀ ਬਾਬੂ ਤੋਰੀ ਵੀਰੇ ਮਾੜਾ। ਲੈ ਮਿੱਤਰੋ, 55,000 ਰੁਪਏ ਰੇਟ ਆ। ਮੀਣੀ ਮੈਂਹ ਦੋਵੇਂ ਸਿੰਗ ਹਿੱਲਦੇ ਬਾਈ?
ਨਹੀਂ ਨਹੀਂ ਵੀਰ ਜੀ।
ਠੀਕ ਆ, ਓਕੇ। ਦੋ ਤੋਂ ਚਾਰ ਬਣਨ ਵਾਲੀ ਆ ਝੋਟੀ, ਜੇ ਕਿਸੇ ਨੇ ਸਾਂਭ ਲਈ ਟਿਕਾਣੇ ਤੇ ਨਾ।
ਹਾਂਜੀ।
ਝੋਟੀ ਪੁੜੇ ਪਾੜੇ ਦੀ ਬਹੁਤ ਚੰਗੀ ਹੈ, ਤਿਆਰ ਕਰ ਲੈ, ਮਿਹਨਤ ਕਰ ਲੈ ਝੋਟੀ ਤੇ ਬਾਈ। ਲਿਆ ਵੀਰੇ ਮੋੜ ਦੇ ਵੱਡੇ ਬਾਈ। ਮਿਹਨਤ ਵਾਲੀ ਝੋਟੀ ਹੈ, ਜਿਹੜਾ ਬੰਦਾ ਮਿਹਨਤ ਕਰ ਗਿਆ ਝੋਟੀ ਤੇ ਵਧੀਆ ਰਹਿ ਜਾਊਗਾ ਬਾਈ। ਬੰਨਦੇ ਵੀਰੇ, ਬਸ ਬੰਨਦੇ ਬਾਈ। ਇਹ ਜਿਹੜੇ ਜਾਨਵਰ ਸੀ ਬਾਈ ਦੇ ਮਿੱਤਰੋ, ਪਿੰਡ ਕੰਨੀਆਂ ਖੁਰਦ, ਜ਼ਿਲ੍ਹਾ ਲੁਧਿਆਣਾ, ਸੌਰੀ ਜਲੰਧਰ ਤੇ ਤਹਿਸੀਲ ਸ਼ਾਹਕੋਟ, ਨੇੜੇ ਪੈਂਦਾ ਵਾ ਨੰਗਲ ਅੰਬੀਆਂ।